ਚੱਲ, ਭਾਂਡੇ ਤਾਂ ਮਾਂਜ ਹੋ ਗਏ, ਝਾੜੂ ਪੋਚਾ ਵੀ ਲੱਗ ਗਿਆ ਆ। ਚਲ ਦੇਖਾਂ ਅੰਦਰ ਤਾਂ ਨਹੀਂ ਖਲਾਰਾ ਪਿਆ ਆ ਕੋਈ, ਚਾਦਰਾਂ ਚੁਦਰਾਂ।
ਦੀਦੀ, ਘੁੱਟ ਘੁੱਟ ਚਾਹ ਹੀ ਬਣਾ ਲਓ।
ਕੰਮ ਹਾਂ। ਆਪੇ ਹੀ ਬਣਾ ਲਾ, ਮੈਂ ਥੱਕ ਗਈ ਸਵੇਰ ਦੀ ਕੰਮ ਕਰਦੀ।
ਲੈ ਦੱਸ, ਮੈਂ ਗਈ ਸੀਗੀ, ਮੀਂਹ 'ਚ ਭਿੱਜ ਕੇ ਆਈ ਆ।
ਨਾ ਮੈਨੂੰ ਨੀ ਪਤਾ, ਤੂੰ ਬਣਾ, ਤੂੰ ਵੀ ਕੋਈ ਕੰਮ ਕਰ ਲਿਆ ਕਰ।
ਬਣਾ ਲਓ ਚਾਹ। ਲੈ ਦੱਸ, ਮੈਂ ਵੀ ਕੰਮ ਹੀ ਕਰਕੇ ਆਈ ਆ।
ਨਾ ਬਣਾ ਲਾ, ਤੂੰ ਕੰਮ ਕਰਕੇ ਆਈ ਆ ਤਾਂ ਫਿਰ ਤੂੰ ਬਣਾ ਲਾ ਘੁੱਟ ਕੇ ਚਾਹ ਤਾਂ ਤੂੰ ਬਣਾ ਲਾ। ਸਵੇਰ ਦਾ ਤੇਰੇ ਮਗਰੋਂ ਸਾਰਾ ਹੀ ਕੰਮ ਮੈਨੂੰ ਕਰਨਾ ਪੈਂਦਾ, ਆਪ ਤੂੰ ਚਲ ਜਾਂਦੀ ਆ ਬਣ ਫਣ ਕੇ।
ਲੈ ਦੱਸ, ਮੈਂ ਕਿਹੜਾ ਗਊ ਵਿਹਲੀ ਗਈ ਸੀ? ਮੈਂ ਵੀ ਕਿਸੇ ਕੰਮ ਹੀ ਗਈ ਸੀਗੀ, ਮੀਂਹ 'ਚ ਭਿੱਜ ਕੇ ਆਈ ਮੈਂ ਤਾਂ ਤੁਹਾਨੂੰ ਕਹਿੰਨੀ ਆ।
ਚੱਲ ਤੂੰ ਕੋਈ ਨੀ, ਤੂੰ ਬਣਾ ਲਾ ਘੁੱਟ ਚਾਹ ਦਾ, ਕਿਤੇ ਤੂੰ ਉੱਥੇ ਗੈਸ ਤੇ ਬਣਾ, ਕਿਤੇ ਤੂੰ ਚੁੱਲ੍ਹਾ ਨਹੀਂ ਬਾਲਣਾ ਹੈਗਾ।
ਮੈਂ ਸਵੇਰੇ ਸਾਰਾ ਕੰਮ ਕਰਕੇ ਗਈ ਆ ਰੋਟੀ ਦਾ। ਨਾ ਚਾਹ ਤਾਂ ਮੈਂ ਦੀਦੀ ਬਣਾ ਲੈਨੀ ਆ, ਪੀ ਲੈਨੀ ਆ ਬਣਾ ਕੇ ਆਪੇ ਹੀ, ਕੋਈ ਗੱਲ ਨਹੀਂ।
ਨਹੀਂ ਤੂੰ ਕਦੀ ਅਖਬਾਰਾਂ ਲੈ ਕੇ ਬਹਿ, ਕੋਈ ਤੂੰ ਫੋਨ ਲੈ ਕੇ ਬਹਿ ਜਾਂਦੀ ਆ, ਆਹੀ ਤੈਨੂੰ ਕੰਮ ਆ।
ਆਹ ਤਾਂ ਮੈਂ ਆਈ ਦਾ ਅਖਬਾਰ ਪਈ ਸੀ, ਆ ਦੇਖ ਲੈ ਪੁਰਾਣੀ ਆ। ਨਾ ਤੂੰ ਵੀ ਤਾਂ ਸਾਰਾ ਦਿਨ ਫੋਨ ਤੇ ਹੀ ਲੱਗੀ ਰਹਿੰਦੀ ਆ ਫਿਰ।
ਮੈਂ ਕੰਮ ਵੀ ਨਿਬੇੜਦੀ ਆ ਨਾ, ਤੇਰੇ ਵਾਂਗੂ ਤਾਂ ਨਹੀਂ ਆਉਂਦੀ ਲਾਪਾਂ ਦੀ।
ਤੇ ਮੈਂ ਨੀ ਕੰਮ ਕਰਦੀ? ਮੈਂ ਵੀ ਤਾਂ ਕੰਮ ਕਰਕੇ ਹੀ ਗਈ ਸੀਗੀ।
ਕੰਮ ਕਰਦੀ ਆ ਤੂੰ ਤੇ ਚੱਲ ਉੱਠ ਕੇ ਚਾਹ ਬਣਾ ਲਾ, ਬਾਹਲਾ ਨਾ ਬੋਲਿਆ ਕਰ ਮੇਰੇ। ਜੇ ਹਾਂ ਆਹੀ ਕੰਮ ਕਰਨਾ ਤਾਂ ਆਪਣੀਆਂ ਪਕਾ ਲਓ ਤਾਂ ਆਪਣੀਆਂ ਖਾ ਲਓ। ਮੀਂਹ ਚ ਭਿੱਜ ਕੇ ਆਈਆਂ ਤੂੰ, ਐਡੇ ਐਡੇ ਬਾਹਰ ਹਾੜੇ ਆਇਓ ਆ। ਉਹ ਗੱਲਾਂ ਤਾਂ ਦੇਖ ਕਿੱਦਾਂ ਦੀਆਂ ਕਰਦੀ ਆ।
ਲੈ ਦੱਸ, ਮੈਂ ਕੀ ਕਹਿ ਦਿੱਤਾ ਹੈਗਾ? ਐਵੇਂ ਹੀ ਬੋਲੀ ਜਾਂਦੇ ਆ।
ਉਹ ਚੱਲ ਆਪਣੀਆਂ ਪਕਾ ਤਾਂ ਆਪਣੀਆਂ ਖਾ, ਨਾਲੇ ਆਪੋ ਆਪਣਾ ਕੰਮ ਦਾ ਫਿਕਰ ਤਾਂ ਹੋਊਗਾ, ਕਹਿਣਾ ਤਾਂ ਨਾ ਪਊਗਾ ਕਿਸੇ ਨੂੰ ਵੀ।
ਲੈ ਫੜ ਦੀ ਚਾਹ, ਮੈਂ ਬਣਾ ਲਿਆਂਦੀ ਆ, ਪੀ ਲਾ।
ਨਾ ਮੈਂ ਨੀ ਪੀਣੀ ਚਾਹ।
ਉਹ ਕੀ ਹੋ ਗਿਆ? ਚਾਹ ਪੀ ਲਓ, ਕੋਈ ਗੱਲ ਨਹੀਂ। ਨਾਲੇ ਹਾਂ ਕਿਹੜੀ ਗੱਲ ਹੋਈ, ਅੱਡ ਹੋ ਲੋ, ਜੁਦਾ ਹੋ ਜਾਓ, ਅਲੱਗ ਰੋਟੀ ਬਣਾ ਲਓ।
ਉਹ ਭੈਣੇ ਮੇਰੇ ਤੋਂ ਨੀ ਸਾਰੀ ਦਿਹਾੜੀ ਕੰਮ ਹੁੰਦਾ, ਆਪ ਤਾਂ ਤੂੰ ਚੱਲ ਜਾਂਦੀ ਆ ਨਾ ਸਵੇਰ ਤੋਂ ਡਿਊਟੀਆਂ ਤੇ ਚੱਲ ਜਾਂਦੀ ਨਾ, ਸਾਰੀ ਦਿਹਾੜੀ ਕੰਮ ਛੱਡ ਜਾਂਦੇ, ਤੂੰ ਕਰਕੇ ਕੀ ਜਾਂਦੀ ਦੱਸ ਪਹਿਲਾਂ ਮੈਨੂੰ।
ਲੈ ਫਿਰ ਮੈਂ ਸਵੇਰ ਦਾ ਮੈਂ ਦੇ ਦੀ ਸਵੇਰ ਦਾ ਸਾਰਾ ਕੰਮ ਕਰਕੇ ਜਾਂਦੀ ਆ।
ਮੈਂ ਥੱਕੀ ਅੱਕੀ ਪਈ ਆ, ਮੇਰੇ ਤੋਂ ਨੀ ਤੁਹਾਡੇ ਕੰਮ ਹੁੰਦੇ।
ਲੈ ਦੱਸ,
ਮੇਰਾ ਚੱਲ ਜਾਂਦਾ ਗੱਡੀ ਤੇ, ਛੇ ਛੇ ਮਹੀਨੇ ਉਹ ਘਰ ਨੀ ਵੜ, ਤੇਰਾ ਤਾਂ ਇੱਥੋਂ ਸ਼ਾਮ ਨੂੰ ਘੁੰਮ ਫਿਰ ਕੇ ਫੇਰ ਆ ਵੜਦਾ ਆ।
ਤੇ ਉਹ ਵੀ ਤਾਂ ਕੰਮ ਹੀ ਕਰਨ ਜਾਂਦੇ ਆ।
ਕੰਮ ਤਾਂ ਤੁਹਾਡੇ ਜ਼ਿਆਦੇ, ਮੇਰੇ ਇੰਨਾ ਕੰਮ ਨੀ ਹੈਗਾ, ਮੇਰੇ ਤੋਂ ਨੀ ਕੰਮ ਹੁੰਦੇ।
ਦੱਸ ਦੱਸ ਇਹ ਕੋਈ ਗੱਲ ਬਣੀ ਆ?
ਹਾਂ ਕਿੱਦਾਂ ਬੋਲਣ ਲੱਗ ਪਈ ਤੂੰ ਮੇਰੇ ਮੂਹਰੇ।
ਲੈ ਫੇਰ ਹੋਰ ਮੈਂ ਕੀ ਕਰਾਂ? ਰੋਜ਼ ਹੀ ਤੁਸੀਂ
ਸਾਰੀ ਦਿਹਾੜੀ ਇੱਕ ਤਾਂ ਮੈਂ ਕੰਮ ਕਰਦੀ ਆ ਨਾ, ਤੈਨੂੰ ਚਾਹ ਨੂੰ ਕਹਿਤਾ ਸੀਗਾ।
ਤੇ ਮੈਂ ਚਾਹ ਬਣਾ ਕੇ ਲਿਆਂਦੀ, ਤੁਸੀਂ ਕਹਿੰਦੇ ਮੈਂ ਪੀਣੀ ਨਹੀਂ ਹੈਗੀ। ਇਹ ਕਿੱਥੋਂ ਦੀ ਗੱਲ ਬਣੀ? ਅਖੇ ਉਹ ਸ਼ਾਮ ਨੂੰ ਘਰ ਆ ਜਾਣ।
ਮੇਰੇ ਤੋਂ ਨੀ ਕੰਮ ਹੁੰਦੇ, ਆਪੇ ਕਰ ਲਾ, ਆਪਣੀਆਂ ਪਕਾ ਲੈ, ਇਹ ਨਾ ਕਿ ਵੀ ਮੇਰੇ ਮਗਰ ਕਿਤੇ ਕੋਈ ਹੈ ਨਹੀਂਗਾ।
ਲੈ ਦੱਸ ਤਾਂ ਮੇਰੇ ਨਾਲ ਗੱਲ ਕਰੋ ਮੇਰੇ।
ਇਹ ਮੈਂ ਤੁਹਾਡਾ ਅੱਜ ਫਾ- ਇਹ ਮੈਂ ਤੁਹਾਡਾ ਫਾਹਾ ਵੱਢਣਾ ਹੀ ਵੱਢਣਾ ਹੈ ਉਹ।
ਲੈ ਫੜ, ਸ਼ਾਮ ਨੂੰ ਕੀ ਆਣਾ ਦੀ, ਆ ਲੈ ਫੜ, ਕਰ ਗੱਲ ਹੁਣ।
ਨਹੀਂ, ਮੈਂ ਨੀ ਫੋਨ ਤੇ ਗੱਲ ਕਰਨੀ, ਆਪੇ ਕਰ, ਆਪੇ ਹੀ ਉਹਨੂੰ ਦੱਸ ਤੂੰ।
ਦੱਸ ਮੈਂ ਕੀ ਦੱਸਣਾ, ਤੁਸੀਂ ਗੱਲ ਕਰਨੀ ਆ।
ਏਦਾਂ ਨਾ ਕਿ ਮੇਰੇ ਮਗਰ ਕੋਈ ਹੈ ਨਹੀਂਗਾ।
ਲੈ
ਕੋਈ ਨੀ, ਮੈਂ ਵੀ ਸੱਦ ਸੱਦਦੀ ਸ਼ਾਮ ਨੂੰ, ਸਵੇਰ ਨੂੰ ਪੰਚਣੀ ਨੂੰ ਆ ਜਾਂਦੀ ਉਹ ਵੀ। ਤੂੰ ਵੀ ਜਿਹਨੂੰ ਸੱਦਣਾ ਸੱਦ,
ਕੋਈ ਗੱਲ ਨਹੀਂ, ਬੁਲਾ ਲਿਆ ਤੁਸੀਂ ਸਰਪੰਚ ਨੂੰ, ਪੰਚ ਨੂੰ, ਜਿਹਨੂੰ ਬੁਲਾਣਾ ਵਾ, ਜਾਓ ਬੁਲਾ ਲਿਓ, ਆ ਜਾਊਗਾ ਆਪੇ।
ਸੱਦ ਲੈ ਤੂੰ ਵੀ ਜਿਹਨੂੰ ਸੱਦਣਾ। ਮੇਰੇ ਮਗਰ ਵੀ ਬਹੁਤ ਜਣੇ, ਜਿਹੜਾ ਮਹੱਲਾ ਮੇਰੇ ਮਗਰ ਹੀ ਆ ਸਾਰਾ। ਕਰ ਲੈਂਦੀ ਉਹਨਾਂ ਨੂੰ ਵੀ ਮੈਂ ਇਕੱਠੇ।
ਮੈਨੂੰ ਕੀ ਪਤਾ, ਉਹ ਆਊਗਾ ਆਪੇ ਗੱਲ ਕਰ ਲਿਓ। ਤੁਸੀਂ ਤਾਂ ਰੋਜ਼ ਦਾ ਹੀ ਕਲੇਸ਼ ਰੱਖਦੇ ਹੋ।
ਕੋਈ ਨੀ, ਕਰਦੀ ਮੈਂ ਗੱਲ। ਇਹ ਕੰਮ ਨਾ ਕੋਈ ਕਾਰਨ। ਚੱਲ ਤੂੰ ਵੀ ਸੱਦ ਹੁਣੇ ਤਾਂ ਮੈਂ ਵੀ ਸੱਦਦੀ ਹੁਣੇ।
ਲੈ ਮੈਂ ਵੀ ਕਰਦੀ ਆ ਉਹਨੂੰ ਫੋਨ, ਹੁਣੇ ਹੀ ਆਂਦਾ ਫੇਰ।
ਕਰ ਲਾ ਤੂੰ ਜਿਹਨੂੰ ਕਰਨਾ ਆ ਫੋਨ।
ਆਹੋ ਕਰਦੀ ਫੋਨ, ਜਾ ਲੈ ਆ ਜਿਹੜੇ ਸਰਪੰਚ ਨੂੰ ਲਿਆਉਣਾ, ਮੈਂ ਵੀ ਕਰਦੀ ਆ।
ਕਰਦੀ ਮੈਂ। ਚੱਲ ਇਹ ਤਾਂ ਮੈਂ ਫਾਹਾ ਵੱਢੂਗੀ ਅੱਜ ਤੁਹਾਡਾ ਮੈਂ।
ਹਾਂ ਕੋਈ ਗੱਲ ਨਹੀਂ, ਜਾਓ ਜਾਓ ਤੁਸੀਂ।
ਅੱਜ ਸ਼ਾਮ ਤੇ ਇਹ ਫਾਹਾ ਵੱਢ ਕੇ ਛੱਡੂਗੀ ਤੈਨੂੰ।
ਹਾਂ, ਰੋ ਰੋਜ਼ ਦਾ ਹੀ ਕਲੇਸ਼ ਰੱਖਦੇ, ਜਾ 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 ਕਰ ਕੰਮ।
ਮੈਂ ਕਰਦੀ ਉਹਨੂੰ ਫੋਨ, ਸੱਦ ਕੇ ਲਿਆਉਂਦੀ ਉਹਨੂੰ ਮੈਂ।
ਹਾਂ ਮੈਂ ਕਰਦੀ, ਮੈਂ ਵੀ ਉਹਨੂੰ ਫੋਨ ਕਰਦੀ, ਦੁਕਾਨ ਬੰਦ ਕਰਕੇ ਆਵੇ ਹੁਣੇ।
ਕਰਦੀ ਉਹਨੂੰ ਮੈਂ। ਚੱਲ ਠੀਕ ਆ, ਸੱਦ ਕੇ ਲਿਆਉਂਦੀ ਤੂੰ।
ਕੋਈ ਨੀ, ਜਾਓ ਜਾਓ। ਲੈ ਦੱਸ ਹੁਣ ਸਰਪੰਚ ਨੂੰ ਲੈਣ ਤੁਰ ਪਈ, ਪਤਾ ਨੀ ਕਾਹਦਾ ਫਾਰਾ ਚੜਿਆ, ਰੋਜ਼ ਰੋਜ਼ ਦਾ ਕਲੇਸ਼ ਰੱਖਦੀ ਹੈ, ਪਤਾ ਨੀ ਕਾਹਦੀ ਆਕੜ ਆ। ਮੈਂ ਵੀ ਫੋਨ ਕਰਦੀ ਆ ਉਹਨੂੰ ਵੀ ਆਵੇ ਘਰ ਨੂੰ। ਹੈਲੋ,
ਹੈਲੋ,
ਆ ਘਰ ਨੂੰ ਆਇਓ ਦੁਕਾਨ ਬੰਦ ਕਰਕੇ ਜਰਾ।
ਕੀ ਗੱਲ ਹੋ ਗਈ?
ਕੋਈ ਗੱਲ ਨੀ, ਤੁਹਾਨੂੰ ਪਤਾ ਲੱਗ ਜਾਊਗਾ, ਘਰ ਨੂੰ ਆਇਓ ਜਰਾ।
ਚਲ ਆ ਗਿਆ ਮੈਂ।
ਆਹੋ ਆਜੋ।
ਫੋਨ ਹਾਂ ਫੋਨ ਕੀਤਾ ਸੀਗਾ।
ਫੋਨ ਕੀਤਾ ਸੀ ਮੈਂ, ਉਹ ਫੇਰ ਮੇਰੇ ਨਾਲ ਆਈ ਨੂੰ ਲੜ ਪਈ ਆ।
ਉਹ ਹੋਇਆ ਕੀ ਆ ਹੁਣ? ਕੀ ਕਿਹੜੀ ਗੱਲ ਤੋਂ ਲੜੀਆਂ ਤੁਸੀਂ?
ਮੈਂ ਸਵੇਰ ਦੀ ਗਈ ਸੀ, ਮੀਂਹ ਚ ਭਿੱਜ ਕੇ ਆਈ ਸੀ।
ਅੱਛਾ
ਉਹ ਇੱਧਰ ਉੱਧਰ ਗੇੜੇ ਜੇ ਮਾਰਨ ਲੱਗੀ ਹੋਈ ਸੀ, ਭਾਂਡੇ ਮਾਂਜ ਕੇ ਨਿਕਲੀ ਹੋਣੀ, ਚਾਹ ਬਣਾ ਕੇ ਪੀਤੀ ਹੋਣੀ। ਮੈਂ ਵੀ ਕਹਿ ਦਿੱਤਾ ਦੀਦੀ ਇੱਕ ਚਾਹ ਹੀ ਬਣਾ ਲਓ ਘੁੱਟ ਘੁੱਟ, ਬਸ ਇੰਨੇ ਚ ਹੀ ਭੁੜਕ ਗਈ।
ਅੱਛਾ, ਫਿਰ ਤੂੰ ਆਪੇ ਹੀ ਬਣਾ ਲੈਂਦੀ।
ਮੈਂ ਸਵੇਰ ਦੀ ਲੱਗੀ ਸੀ, ਮੈਂ ਬੋਲਦੀ ਸੀ, ਮੈਂ ਬਣਾ ਕੇ ਪੀਤੀ, ਉਹਨੂੰ ਦਿੱਤੀ ਚਾਹ ਦਿੱਤੀ ਤਾਂ ਕਹਿੰਦੀ ਮੈਂ ਨੀ ਤੇਰੀ ਚਾਹ ਪੀਣੀ ਹੈਗੀ, ਆਪਣੀਆਂ ਰੋਟੀਆਂ ਅਲੱਗ ਕਰ ਲਓ, ਫਲਾਨਾ ਕਰ ਲਓ, ਧਮਕੜਾ ਕਰ ਲਓ।
ਮੈਨੂੰ ਲੱਗਦਾ ਤੁਸੀਂ ਕੋਈ ਨਾ ਕੋਈ ਜਾਂਦੇ ਢਾਹ ਕੇ ਹਟਣਾ, ਤੁਸੀਂ ਨਹੀਂ ਹਟਣਾ। ਚੱਲ ਆ ਲੈਂਦੇ, ਦੇਖ ਲੈਂਦੇ ਆ ਸਰਪੰਚ ਦੇ ਸਾਹਮਣੇ ਕਰ ਲੈਂਦੇ ਆ ਜਿਹੜੀ।
ਰੋਜ਼ ਦਾ ਕਲੇਸ਼ ਦੇਖੀ ਜਾਊਗਾ, ਹੁਣ ਮੈਂ ਕੀ ਕਰਾਂ।
ਹਾਂ ਲੈ, ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਕਿੱਦਾਂ ਜੀ?
ਸਤਿ ਸ਼੍ਰੀ ਅਕਾਲ।
ਚੱਲ ਹੋਰ ਬੈਠੋ ਸਰਪੰਚ ਸਾਹਿਬ।
ਹਾਂਜੀ, ਬਲਵੀਰ ਸਿੰਘ, ਸੱਤਿਆ ਭਾਬੀ ਕਿੱਧਰ ਗਈ ਤੁਹਾਡੇ?
ਤੁਹਾਡੇ ਕੋਲ ਨੂੰ ਹੀ ਗਈ ਸੀ ਭਾਜੀ,
ਉਹ ਬਸ
ਆਹੋ, ਕੀ ਗੱਲ ਹੋ ਗਈ? ਮੈਨੂੰ ਤਾਂ ਮੈਂ ਪਰਨਾ ਜਿਹਾ ਬੰਨਿਆ, ਕੱਪੜੇ ਪਾਉਣੇ ਸੀਗੇ। ਮੈਂ ਕਿਹਾ ਚੱਲ ਕਰ, ਕਹਿੰਦੀ ਹੁਣੇ ਆਓ, ਹੁਣੇ ਆਓ। ਮੈਂ ਕਿਹਾ ਐਡੀ ਕਿਹੜੀ ਗੱਲ ਹੋ ਗਈ? ਘਰ ਦੇ ਕਹਿੰਦੇ ਜਾ ਕੇ ਦੇਖੋ ਤਾਂ ਸਹੀ ਵੀ ਕੀ ਗੱਲ ਆ। ਮੈਂ ਕਿਹਾ ਚੱਲ ਪਤਾ ਕਰ ਲੈਂਦੇ।
ਬਸ ਤੁਹਾਨੂੰ ਬੁਲਾ ਕੇ ਫਿਰ ਪੰਚਣੀ ਕੋਲ ਚਲੇ ਗਈ ਹੋਣੀ ਆ, ਕਹਿੰਦੀ ਸੀ ਮੈਂ
ਆਪ
ਅੱਛਾ,
ਪੰਚਣੀ ਨੂੰ ਲੈ ਕੇ ਆਨੀ ਆ।
ਉਹ ਆਪਣੇ ਬਾੜ ਵਾਲੀ ਪੰਚਣੀ ਕੋਲ ਚਲੇ ਗਏ
ਠੀਕ ਆ,
ਰੋਜ਼ ਹਾਂ
ਹੋਣੀ ਆ।
ਕੋਈ ਨਹੀਂ, ਆਉਂਦੇ ਹੋਣੇ ਆ, ਦੇਖ ਲੈਂਦੇ ਆ।
ਉਹ ਪਰੇ ਜਿਹੜੇ ਰਹਿੰਦੇ ਆ।
ਉਹ ਛੋਟੀ ਛੋਟੀਆਂ ਗੱਲਾਂ ਨੂੰ ਲੈ ਕੇ ਮਾੜਾ ਮੋਟਾ ਕਿਤੇ ਕਲੇਸ਼ ਹੋ ਗਿਆ ਹੁਣ। ਮੈਂ ਤਾਂ ਦੁਕਾਨ ਤੇ ਨਹੀਂ, ਮੈਂ ਤਾਂ ਆਪ ਦੁਕਾਨ ਬੰਦ ਕਰਕੇ ਆਇਆ।
ਚਲੋ ਕੋਈ ਗੱਲ ਨਹੀਂ, ਆ ਲੈਣ ਦੋ, ਫਿਰ ਪੁੱਛ ਲੈਂਦੇ ਕੀ ਗੱਲ ਹੋ ਗਈ ਆ।
ਲਓ ਆਏ ਗਏ ਆ।
ਹਾਂ ਹਾਂਜੀ, ਹਾਂਜੀ ਬਲਬੀਰ ਸਿੰਘ, ਦੱਸੋ ਕੀ ਗੱਲਬਾਤ ਆ?
ਮੈਨੂੰ ਤਾਂ ਆਪ ਨਹੀਂ ਸਰਪੰਚ ਸਾਹਿਬ ਪਤਾ, ਮੈਂ ਤਾਂ ਦੁਕਾਨ ਬੰਦ ਕਰਕੇ ਮੈਨੂੰ ਫੋਨ ਕੀਤੇ ਤੇ ਮੈਂ ਮੈਨੂੰ ਕੀ ਪਤਾ ਇਹਦਾ ਕੰਮ ਕੀ ਹੋਇਆ।
ਅੱਛਾ ਜੀ। ਹਾਂਜੀ, ਕੀ ਗੱਲਬਾਤ ਹੋ ਗਈ?
ਉਹ ਭਾਜੀ ਪੁੱਛ ਲਓ ਇਹਨਾਂ ਤੋਂ, ਤੁਹਾਨੂੰ ਬੁਲਾ ਕੇ ਲਿਆਈ ਆ, ਕੀ ਹੋਇਆ?
ਹਾਂਜੀ ਭਾਬੀ ਜੀ, ਦੱਸੋ ਕੀ ਗੱਲਬਾਤ ਆ?
ਦੇਖ ਸਰਪੰਚ ਸਾਹਿਬ, ਇਹ ਚੱਲ ਜਾਂਦੀ ਆ ਕੰਮ ਤੇ, ਹਨਾ, ਸਾਰੀ ਦਿਹਾੜੀ ਮਗਰੋਂ ਨੀ ਮੈਂ ਕੰਮ ਕਰਦੀ ਆ।
ਠੀਕ ਆ। ਠੀਕ ਆ।
ਕਿਤੇ ਮੁੱਕਦਾ ਘਰ ਦਾ ਕੰਮ?
ਆਹੋ, ਕੰਮ ਤਾਂ ਬਹੁਤ ਹੁੰਦੇ ਘਰ ਦੇ ਕਰਨੇ ਵਾਲੇ। ਤੁਸੀਂ ਘਰ ਦਾ ਕੰਮ ਕਰਦੇ ਆ?
ਸਾਰਾ ਕੰਮ ਘਰ ਦਾ ਮਗਰੋਂ ਨੀ ਮੈਂ ਕਰਦੀ ਆ, ਆਪ ਬਣ ਠਣ ਕੇ ਚੱਲ ਜਾਂਦੀ ਡਿਊਟੀਆਂ ਤੇ।
ਤਾਂ ਗੱਲ ਗੱਲ ਤਾਂ ਬਲਬੀਰ ਸਿੰਘ ਇਹਦੀ ਵੀ ਸਹੀ ਆ, ਕੰਮ ਕਰਕੇ ਦੇ।
ਲੈ ਭਾਜੀ, ਮੈਂ ਸਵੇਰੇ ਜਾਂਦੀ ਆ, ਬੱਚਿਆਂ ਨੂੰ ਸਕੂਲ ਭੇਜ ਕੇ ਜਾਂਦੀ ਆ, ਉਹਦਾ ਲੰਚ ਵਗੈਰਾ ਸਾਰਾ ਕੁਝ ਤਿਆਰ ਕਰਕੇ ਟਿਫਨਾਂ 'ਚ ਪਾ ਕੇ ਦੇ ਕੇ ਫਿਰ ਮੈਂ ਡਿਊਟੀ ਜਾਂਦੀ ਆ।
ਅੱਛਾ ਜੀ। ਗੱਲ ਤਾਂ ਇਹਨਾਂ ਦੀ ਵੀ ਬਲਬੀਰ ਸਿੰਘ ਸੱਚੀ ਆ, ਗੱਲ ਉਹਨਾਂ ਦੀ ਵੀ ਸੱਚੀ, ਫਿਰ ਲੜਾਈ ਕਿਸ ਗੱਲ ਦੀ ਇਹ ਵੀ ਪਤਾ ਲੱਗੇ।
ਮੈਂ ਭਾਜੀ ਤੁਹਾਨੂੰ ਦੱਸ ਦਿੰਦੀ ਹਾਂ।
ਹਾਂਜੀ ਦੱਸੋ।
ਅੱਜ ਮੈਂ ਡਿਊਟੀ ਤੇ, ਮੀਂਹ ਤੁਹਾਨੂੰ ਪਤਾ ਸਵੇਰ ਦਾ ਅੱਜ ਬਹੁਤ ਪੈ ਰਿਹਾ ਸੀ।
ਹਾਂ, ਮੀਂਹ ਤਾਂ ਬਹੁਤ ਪੈ ਰਿਹਾ।
ਮੀਂਹ ਤੋਂ ਮੈਂ ਮੀਂਹ 'ਚ ਭਿੱਜਦੀ ਭਿੱਜਦੀ ਮੈਂ ਡਿਊਟੀ ਤੋਂ ਆਈ, ਆ ਕੇ ਮੈਂ ਕੱਪੜੇ ਬਦਲ ਕੇ ਬੈਠੀ, ਅਖਬਾਰ ਪਈ ਸੀ ਪੜ੍ਹਨ ਲੱਗ ਪਈ। ਇਹ ਆਏ ਤੇ ਮੈਂ ਇਹਨਾਂ ਨੂੰ ਕਿਹਾ ਵੀ ਦੀਦੀ ਘੁੱਟ ਘੁੱਟ ਚਾਹ ਬਣਾ ਲਓ।
ਹਾਂ ਠੀਕ ਆ।
ਬਸ ਇੰਨੇ 'ਚ ਹੀ ਬੋਲਣ ਲੱਗ ਪਏ।
ਨਹੀਂ ਦੇਖੋ, ਗੱਲ ਇਹਨਾਂ ਦੀ ਵੀ ਸੱਚੀ ਆ।
ਨਹੀਂ ਅੱਛਾ, ਜੇ ਇਹ ਭਿੱਜ ਕੇ ਆਈ ਤਾਂ ਅੱਜ ਮੀਂਹ ਕਿੰਨਾ ਪੈਂਦਾ ਸੀ, ਕੋਠੇ ਸਾਰੇ ਚੋਂਦੇ ਸੀ, ਮੈਂ ਤਰਪੈਲ ਪਾਉਂਦੀ ਚਾਰ ਪੰਜ ਘੰਟੇ ਮੇਰੇ ਉੱਪਰ ਲੱਗ, ਤਾਂ ਮੈਂ ਨਹੀਂ ਸੀ ਭਿੱਜੀ ਸਾਰੇ ਮੀਂਹ ਦੇ ਵਿੱਚ।
ਬਲਬੀਰ ਸਿੰਘ, ਗੱਲ ਇਹਨਾਂ ਦੀ ਵੀ ਸੱਚੀ, ਉਹ ਵੀ ਭੇਜੀ ਆ ਤੇ ਇਹ ਵੀ ਭੇਜੀ ਆ।
ਹੁਣ ਦੱਸੋ ਭਾਜੀ, ਹੁਣ ਮੈਂ ਤਾਂ ਬਾਹਰੋਂ ਆਈ, ਮੈਨੂੰ ਕੀ ਪਤਾ ਹੁਣ ਵੀ ਇਹ ਤਰਪੈਲਾਂ ਪਾਉਂਦੇ ਭਿੱਜ ਗਏ। ਜਾਂ ਤਾਂ ਮੈਨੂੰ ਇਹ ਦੱਸ ਦਿੰਦੇ ਭਾਈ ਮੈਂ ਵੀ ਭਿੱਜ ਕੇ ਆਈ।
ਦੇਖੋ, ਗੱਲ ਤਾਂ ਉਹਨਾਂ ਦੀ ਵੀ ਸੱਚੀ ਆ, ਉਹ ਮੀਂਹ ਦੇ ਵਿੱਚ ਭਿੱਜ ਕੇ ਆਏ ਆ, ਉਹਨੀ ਦੱਸ ਦਿੱਤਾ, ਫਿਰ ਤੁਸੀਂ ਵੀ ਦੱਸ ਦਿੰਦੇ ਨਾ ਵੀ ਮੈਂ ਵੀ ਤਰਪਾਲਾਂ ਪਾਉਂਦੀ ਭਿੱਜ ਗਈ ਆ, ਤੁਸੀਂ ਵੀ ਦੱਸਣਾ ਸੀਗਾ।
ਇਹ ਤਾਂ ਆਉਂਦੀ ਲੱਗ ਪਈ ਹੁਕਮ ਚਲਾਉਣ।
ਮੈਂ ਦੱਸੋ ਭਾਜੀ, ਮੈਂ ਤਾਂ ਇੱਕ ਘੁੱਟ ਚਾਹ ਲਈ, ਮੈਂ ਕਿਹਾ ਘੁੱਟ ਘੁੱਟ ਚਾਹ, ਮੈਂ ਕਿਹੜਾ ਕਿਹਾ ਸੀ ਮੈਨੂੰ ਕੱਲੀ ਨੂੰ ਬਣਾ ਕੇ ਦਿਓ। ਉਦੋਂ ਹੀ ਇਹ ਮੈਨੂੰ ਦੱਸ ਦਿੰਦੇ ਵੀ ਮੈਂ ਵੀ ਮੀਂਹ 'ਚ ਭਿੱਜ ਗਈ, ਚੱਲ ਤੂੰ ਉੱਠ ਕੇ ਚਾਹ। ਮੈਂ ਤਾਂ ਫਿਰ ਚਾਹ ਬਣਾ ਕੇ ਵੀ ਲਈ, ਮੈਨੂੰ ਕਹਿੰਦੇ ਚਾਹ ਬਣਾ ਲਾ, ਆਪ ਹੀ ਬਣਾ ਲਾ। ਮੈਂ ਬਣਾ ਕੇ ਲਿਆਈ, ਫਿਰ ਕਹਿੰਦੇ ਮੈਂ ਨੀ ਤੇਰੀ ਚਾਹ ਪੀਣੀ ਹੈਗੀ, ਜਿਉਂ ਲੱਗੇ ਬੋਲਣ, ਬੋਲ ਬੋਲ ਕੇ ਕਹਿੰਦੇ ਮੈਂ ਸਰਪੰਚ ਨੂੰ ਬੁਲਾ ਕੇ ਲਿਆਨੀ ਆ, ਤੁਹਾਨੂੰ ਲੈਣ ਚਲੀ ਗਈ।
ਉਹ ਮੈਨੂੰ ਵੀ ਨਹੀਂ ਟਿਕਣ ਦਿੱਤਾ, ਕਹਿੰਦੀ ਹੁਣੇ ਚੱਲ ਨਾਲ ਮੇਰੇ।
ਹੁਣ ਦੱਸੋ ਵੀ ਤੁਸੀਂ ਇਹ ਕੀ ਕੀ ਹੈ ਕਿ ਲੜਾਈ ਕਿਸ ਗੱਲ ਦੀ ਇਹਦੇ ਚ ਲੜਨ ਵਾਲੀ ਕੀ ਗੱਲ?
ਆਪੇ ਲੜਾਈ ਤਾਂ ਦੱਸੋ ਕਿਸ ਗੱਲ ਦੀ ਆ ਤੁਹਾਡੀ?
ਮੇਰੀ ਗੱਲ ਸੁਣੋ, ਚਾਹ ਦੀ ਤਾਂ ਚਲੋ ਗੱਲ ਭਿੱਜੇ ਸੀ, ਹੋ ਗਈ ਗੱਲ।
ਹਾਂਜੀ।
ਹੁਣ ਇਹ ਕਹਿੰਦੀ ਮੈਂ ਅਲੱਗ ਹੋ ਕੇ ਰੋਟੀ ਬਣਾਉਣੀ ਆ।
ਹਾਂਜੀ। ਅੱਛਾ ਜੀ। ਹਾਂਜੀ, ਤੁਸੀਂ ਲਾਗੋਂ ਉਹਨੂੰ ਕਹਿੰਦੇ ਆ।
ਆਹੋ, ਮੇਰੇ ਤੋਂ ਨੀ ਸਾਰੀ ਦਿਹਾੜੀ ਕੰਮ ਹੁੰਦਾ, ਉਹ ਆਪ ਉਹ ਛੇ ਛੇ ਮਹੀਨੇ ਬਾਹਰ ਰਹਿੰਦਾ ਆ।
ਗੱਲ ਇਹਨਾਂ ਦੀ ਵੀ ਸੱਚੀ ਆ, ਘਰ ਉਹ ਵੀ ਨਹੀਂ ਰਹਿੰਦਾ ਹੈਗਾ।
ਭਾਜੀ ਜੇ ਭਾਜੀ ਛੇ ਛੇ ਮਹੀਨੇ ਬਾਹਰ ਰਹਿੰਦੇ ਆ, ਕਬੀਲਦਾਰੀ ਚ ਆਉਣਾ ਜਾਣਾ, ਘਰ ਦੀ ਦੇਖਭਾਲ ਸਾਰਾ ਕੁਝ ਇਹੀ ਕਰਦੇ, ਅਸੀਂ ਕਰਦੇ ਹਾਂ।
ਗੱਲ ਇਹਨਾਂ ਦੀ ਵੀ ਸੱਚੀ ਆ, ਜਾਣਾ ਆਉਣਾ ਤਾਂ ਇਹਦਾ ਹੀ ਆ ਸਾਰੇ ਪਾਸੇ, ਰਿਸ਼ਤੇਦਾਰੀ ਸੌ ਆਸੇ ਪਾਸੇ ਜਿੱਥੇ ਵੀ ਜਾਣਾ ਹੀ ਨਹੀਂ ਜਾਣਾ, ਗੱਲ ਇਹਦੀ ਵੀ ਸਹੀ ਆ।
ਜੇ ਜਾਂਦਾ ਆਉਂਦਾ ਖਰਚਾ ਪਾਣੀ ਤਾਂ ਭੇਜਦਾ ਹੀ ਆ ਉਹ, ਖਰ
ਬਲਵੀਰ ਸਿੰਘ,
ਉਹ ਖਰਚੇ ਨੂੰ ਆਪਾਂ ਸਰਪੰਚ ਸਾਹਿਬ ਕਿਹੜਾ ਕਹਿੰਦੇ ਆ?
ਖਰਚਾ ਪਾਣੀ ਤਾਂ ਭੇਜਦਾ ਆ ਨਾ।
ਨਾਲੇ ਕਿਹੜੀ ਗੱਲ ਆ, ਕਿਹੜੀ ਗੱਲ ਤੋਂ ਲੜਾਈ, ਮੈਨੂੰ ਤਾਂ ਸਮਝ ਨਹੀਂ ਲੱਗਦੀ। ਕੀ ਕਰੀਏ, ਕਿ ਇਹਨਾਂ ਦੀ ਨਿਬੇੜੀਏ?
ਇਹ ਬਲਵੀਰ ਸਿੰਘ ਹੁਣ ਕਿੱਦਾਂ ਨਿਬੜੇ ਇਹਨਾਂ ਦੀ?
ਤੁਹਾਨੂੰ ਉਹ ਤਾਂ ਤੁਹਾਨੂੰ ਕੋਲ ਕੋਈ ਸਟੈਂਡ ਲਾਓ, ਤੁਸੀਂ ਦੇਖੋ।
ਅੱਛਾ
ਤੁਹਾਨੂੰ ਇਹਦੇ ਕਰਕੇ ਸੱਦਿਆ।
ਯਾਰ, ਜੇ ਇਹਦੇ ਪੱਖ ਦੀ ਗੱਲ ਕੀਤੀ ਤਾਂ ਇਹ ਵੋਟਾਂ ਨਹੀਂ ਪੈਣੀਆਂ, ਇਹਨੇ ਕਹਿਣਾ ਇਹ ਨਹੀਂ ਪੱਖ ਦੀ ਕੀਤੀ, ਜੇ ਉੱਧਰ ਕਰ ਦਿੱਤੀ ਉੱਧਰੋਂ ਨਹੀਂ ਪੈਣੀਆਂ। ਆ ਬੜੀ ਤਾਂ ਮੈਨੂੰ ਲੱਗਦਾ ਇਹ ਤਾਂ ਦਸ ਵੋਟਾਂ ਹੋਰ ਖਰਾਬ ਕਰੂ। ਕਿਆ ਕਰੀਏ, ਅੱਗੇ ਕਸੂਤੇ ਫਸ ਗਏ।
ਮੈਨੂੰ ਤਾਂ ਲੱਗਦਾ ਸਰਪੰਚ ਕਿਸੇ ਪਾਸੇ ਸਾਡੀ ਗੱਲ ਨਹੀਂ ਨਿਬੇੜੂਗਾ। ਕੋਈ ਨੀ, ਪੰਚ ਨਹੀਂ ਨਵਾ ਲੈਂਦੇ, ਉਹਨਾਂ ਹੀ ਕਰਦੇ ਗੱਲ ਫਿਰ। ਇਹਨੇ ਕਿਸੇ ਪਾਸੇ ਗੱਲ ਨਿਬੇੜਨੀ ਸਰਪੰਚ ਨੇ, ਦੋਗਲੀਆਂ ਗੱਲਾਂ ਕਰਦਾ ਉਹ।
ਬਲਵੀਰ ਸਾਹਿਬ ਕਿੱਦਾਂ ਫੇਰ ਨਿਬੜੇ ਹੁਣ?
ਸਰਪੰਚ ਸਾਹਿਬ, ਹੁਣ ਮੈਂ ਤੁਹਾਨੂੰ ਬੁਲਾ ਕੇ ਲਿਆਈ ਨਾ, ਜਿੱਦਾਂ ਤਸੱਲੀ ਤੁਸੀਂ ਹੁਣ ਕਰਾਓ। ਮੈਂ ਤਾਂ ਇਹ ਲੜਾਈ ਤੋਂ ਸੁਣ ਕੇ ਹੈਰਾਨ ਆ, ਚਾਹ ਦੀ ਲੜਾਈ ਦਾ ਦੱਸ।
ਚਲੋ ਇੱਕ ਮਿੰਟ ਬਲਵੀਰ ਸਿੰਘ, ਮੈਂ ਗੱਲ ਕਰ ਸਕਦਾ?
ਪੁੱਛ ਲਓ ਤੁਸੀਂ, ਤੁਹਾਨੂੰ ਸੱਦ ਕੇ ਲਿਆਏ।
ਆ ਭਾਬੀ ਜੀ ਆਇਓ ਮਾੜਾ ਜਿਹਾ ਇੱਧਰ ਨੂੰ, ਬਾਹਰ ਹੀ ਰਾਜਾ। ਭਾਬੀ ਜੀ ਦੱਸੋ, ਮੈਂ ਗੱਲ ਸੁਣੋ, ਗੱਲ ਤਾਂ ਤੁਸੀਂ ਮੈਨੂੰ ਸੱਦ ਕੇ ਲਿਆ, ਮੈਂ ਤੁਹਾਡੇ ਪੱਖ ਦੀ ਗੱਲ ਕਰਨੀ ਆ।
ਸਰਪੰਚ ਸਾਹਿਬ, ਹਾਂ। ਹੂੰ ਹੂੰ
ਹੁਣ ਗੱਲ ਦੱਸੋ ਕੀ ਆ ਵਿੱਚੋਂ।
ਨਹੀਂ, ਮੈਂ ਤਾਂ ਅੱਡ ਹੀ ਹੋਣਾ, ਮੈਂ ਨੀ ਇਹਨਾਂ 'ਚ ਰਹਿ ਸਕਦੀ।
ਉਹ ਫੇਰ ਹੋ ਜਾ ਅੱਡ,
ਨਹੀਂ, ਮੈਂ ਤਾਂ ਅੱਡ ਹੋਣਾ ਆ।
ਉਹ ਕੋਈ ਗੱਲ ਨਹੀਂ, ਹੋ ਜਾ ਅੱਡ। ਹੁਣ ਮੈਂ ਕਿਹੜਾ ਤੇਰੇ ਭਾਂਡੇ ਜੁੱਤੇ ਆਪ ਚੱਕ ਕੇ ਰੱਖਣੇ ਆ? ਹੈਂ, ਤੂੰ ਬਣਾ ਲਾ ਰੋਟੀਆਂ ਆਪਣੀਆਂ।
ਚਲੋ ਕੋਈ ਨੀ, ਫਿਰ ਮੈਂ ਇਹਨਾਂ ਨੂੰ ਇਹਨਾਂ ਨੂੰ ਕਹਿੰਦੀ ਆ ਫਿਰ।
ਦੇਖ ਤੇਰੇ ਘਰ ਵਾਲਾ ਤਾਂ ਛੇ ਛੇ ਮਹੀਨੇ ਆਉਂਦਾ ਨਗਾ, ਉਹ ਘਰ ਦੇ ਵਿੱਚ ਰਹਿੰਦਾ ਆ।
ਆ ਫਿਰ ਉਹ ਤਾਂ ਆਉਂਦਾ ਨੀ, ਮੇਰਾ ਕਿਹੜਾ ਐਡਾ ਹੀ ਕੰਮ ਆ ਫਿਰ।
ਹਾਂ ਕੋਈ ਨਹੀਂ, ਤੂੰ ਜੁਦੀ ਹੋਣਾ ਹੋ ਜਾ, ਕੋਈ ਗੱਲ ਨਹੀਂ, ਆਪਣੀਆਂ ਰੋਟੀਆਂ ਜੁਦੀਆਂ ਬਣਾ ਲਾ। ਬਾਕੀ ਮੈਂ ਤੇਰੇ ਨਾਲ ਹੀ ਆ, ਉਹਨਾਂ ਦੇ ਪੱਖ ਦੀ ਨੀ, ਤੇਰੇ ਪੱਖ ਦੀ ਗੱਲ ਕਰਦੇ ਆ, ਠੀਕ ਆ ਨਾ?
ਚੱਲ ਠੀਕ ਆ, ਇਹ ਵੀ ਸਰਪੰਚ ਤੇਰੀ ਚੰਗੀ ਠੀਕ ਆ ਗੱਲ ਆ।
ਹਾਂ ਚੱਲ ਠੀਕ ਆ, ਉਹਨਾਂ ਨਾਲ ਵੀ ਕਰਦਾ ਗੱਲ।
ਹੂੰ, ਚੱਲ।
ਲੈ ਦੱਸ, ਇਹ ਕੀ ਖਾਣ ਲੱਗ ਪਿਆ?
ਲੈ ਉਹ ਬੁਲਾ ਕੇ ਲਿਆਈ ਸੀ ਹੁਣ ਗੱਲ ਅਹ, ਪਿੰਡ ਵਾਲੇ ਸਹੀ ਕਹਿੰਦੇ, ਅੱਗੇ ਕਹਿੰਦੇ ਸਰਪੰਚ ਦਾ ਕੋਈ ਸਟੈਂਡ ਨਹੀਂ ਹੈਗਾ।
ਲੈ।
ਇਹਨੇ ਕੀ ਲੈਣਾ, ਮੈਂ ਕੁਛ ਬੋਲ ਦਿੱਤਾ ਆ ਵੀ ਗੱਲ ਸਹੀ ਆ, ਜੇ ਉਹ ਕੁਛ ਬੋਲ ਦਿੱਤਾ ਇਹਦੀ ਵੀ ਗੱਲ ਸਹੀ ਆ। ਦੱਸੋ ਕੀ ਹੈਗਾ ਕੋਈ ਸਰਪੰਚ ਦਾ ਸਟੈਂਡ?
ਪਿੰਡ ਵਾਲੇ ਨਹੀਂ ਨਹੀਂ, ਇਹਦਾ ਕੋਈ ਸਟੈਂਡ ਨਹੀਂ।
ਸੁਣਿਆ ਸੀਗਾ, ਦੇਖ ਵੀ ਲਿਆ ਅੱਜ।
ਚਲੋ ਪੰਚਣੀ ਮਾਰ ਲੈਂਦੇ ਆ।
ਹਾਂਜੀ ਹਾਂ, ਉਹ ਆ ਜਾਣਾ ਉਹਨੇ।
ਹਾਂ ਚਲੋ ਆਇਓ ਸਰਪੰਚ ਸਾਹਿਬ, ਆ ਜਾਓ।
ਵੀਰ ਸਿੰਘ, ਉਹ ਤਾਂ ਯਾਰ ਕਹਿੰਦੀ ਮੈਂ ਜੁਦੀ ਹੋਣਾ ਆ।
ਹੁਣ ਦੱਸ।
ਮੈਂ ਕਹਿੰਦਾ ਤੁਸੀਂ ਜੁਦੇ ਹੋਣ ਦਿਓ, ਆ ਵੱਢੋ ਵਿੱਚੋਂ, ਤੁਸੀਂ ਐਵੇਂ ਉਹਨਾਂ ਦੀ ਟੈਨਸ਼ਨ ਲਈਓ ਆ।
ਸਰਪੰਚ ਸਾਹਿਬ, ਇੱਦਾਂ ਚੰਗਾ ਨਹੀਂ ਲੱਗਦਾ। ਚਲੋ ਆ ਜਾਵੇ, ਆ ਕੇ ਜੁਦਾ ਹੋ ਜਾਵੇ।
ਉਹ ਨਹੀਂ, ਉਹਦੇ ਪੇਕੀ ਜਾਣਾ ਹੁੰਦਾ ਤਾਂ ਵੀ ਤੈਨੂੰ ਜਾਣਾ ਪੈਂਦਾ, ਇਹਨਾਂ ਦੇ ਵੀ ਜਾਣਾ ਪੈਂਦਾ, ਤੈਂ ਜ਼ਰੂਰ ਸਿਰਦਰਦੀ ਲੈਣੀ।
ਨਾ ਉਹ ਭਾਜੀ ਘਰ ਨਹੀਂ।
ਛੱਡ ਪਰੇ, ਹੋਣ ਦੇ ਜੁਦੀ, ਆਪਾਂ ਤਾਂ ਤੁਹਾਡੇ ਨਾਲ ਹੀ ਆ, ਤੁਹਾਡੇ ਹੱਕ ਦੀ ਗੱਲ ਕਰਾਂਗੇ। ਹੋਣ ਦੇ ਜੁਦੀ ਸਮਾਂ ਵਧੀਆ,
ਲੈ ਦੱਸ ਭਾਜੀ, ਇਹ ਤਾਂ ਚੰਗਾ ਥੋੜੀ ਲੱਗਦਾ ਹੈਗਾ।
ਉਹ ਚੰਗੇ ਨੂੰ ਕੁਛ ਨਹੀਂ ਹੁੰਦਾ।
ਜਦ ਅਗਲੀ ਕਹਿੰਦੀ ਮੈਂ ਜੁਦੀ ਹੋਣਾ ਤੇ ਹੋਣ ਦਿਓ।
ਗੱਲਾਂ ਮਾੜੀ ਮਾੜੀ ਜਿਹੀ ਗੱਲ ਤੋਂ ਕਿੱਡਾ ਵੱਡਾ ਕਲੇਸ਼ ਹੋ ਗਿਆ।
ਦੱਸ।
ਹਾਂ, ਛੱਡੋ ਪਰੇ, ਕੋਈ ਗੱਲ ਨਹੀਂ।
ਚਲੋ ਤੁਸੀਂ ਉਹਨੂੰ ਕਹੋ ਕਦੇ ਆਪ ਨੂੰ ਗਏ ਦੋ ਚਾਰ ਮਹੀਨੇ ਕੱਟੇ, ਮਾਰੋ ਬਾਜ।
ਆਹੋ ਭਾਜੀ ਆ ਜਾਣਗੇ, ਭਾਜੀ ਆ ਜਾਣਗੇ ਫਿਰ ਗੱਲ ਕਰ ਲਵਾਂਗੇ ਹਨਾ।
ਉਹ ਯਾਰ ਮੰਨਦੀ ਨਹੀਂ ਉਹ, ਕਿਆ ਕਰੀਏ? ਚਲੋ ਕੋਈ ਨਹੀਂ, ਮਾਰ ਲੈਂਦੇ ਆ। ਆ ਭਾਬੀ ਜੀ ਆਇਓ।
ਬੁਲਾ ਲਓ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਪੰਜ ਸਾਹਿਬ ਬੜੇ ਲੇਟ ਹੋ ਗਏ, ਬੈਠੋ ਕੁਰਸੀ ਤੇ।
ਮੈਂ ਨਾ ਭਾਈ ਆ ਗਿਆ ਸੀਗਾ, ਸਮਾਨ ਜਿਹਾ ਖਰੀਦਣ ਲੱਗ ਗਈ ਸੀਗੀ।
ਅੱਛਾ, ਕਾਹਦਾ ਸਮਾਨ?
ਉਹ ਸਟੈਂਡ ਜਿਹਾ ਲੈਣਾ ਸੀਗਾ ਪੇਟੀ ਦਾ, ਨਾਲੇ ਕੂਲਰ ਦਾ। ਕੂਲਰ ਦਾ ਮੈਂ ਕਿਹਾ ਚੱਕਣ ਚੁੱਕਣ ਨੂੰ ਔਖੀ ਹੁੰਦੀ ਆ, ਫਿਰ ਖਿੱਚ ਕੇ ਬੰਦਾ ਕਰ ਲੈਂਦਾ।
ਅੱਛਾ,
ਹਾਂਜੀ।
ਉਹ ਸਟੈਂਡ ਵਾਲਾ ਭਾਈ ਚਲੇਗਾ ਕਿ ਹੈਗਾ?
ਹਾਂ, ਨਹੀਂ, ਹੁਣ ਤਾਂ ਉਹ ਉੱਧਰ ਨੂੰ ਗਿਆ ਆ, ਉਸ ਤਾਂ ਲੈ ਲੈ ਸਟੈਂਡ।
ਅੱਛਾ, ਕੋਈ ਬੰਦਿਆਂ ਨੂੰ ਲਾਉਣ ਵਾਲਾ ਸਟੈਂਡ ਹੈ ਨਹੀਂ ਸੀ?
ਹਾਂਜੀ। ਬੰਦਿਆਂ ਨੂੰ ਲਾਉਣ ਵਾਲਾ ਕੀ ਗੱਲ ਹੋ ਗਈ?
ਉਹ ਆਪਣੇ ਸਰਪੰਚ ਸਾਹਿਬ ਦਾ ਤਾਂ ਕੋਈ ਸਟੈਂਡ ਹੀ ਹੈ ਨਹੀਂ। ਇਹ ਤਾਂ ਕੋਈ ਜਿਹੜਾ ਕਹੀ ਜਾਂਦਾ ਉਹਨੂੰ ਕਹਿ ਸੁਣ ਕੇ ਕਹਿੰਦਾ ਹਾਂ ਇਹ ਵੀ ਠੀਕ ਵਾ ਜੀ, ਇਹ ਵੀ ਠੀਕ ਵਾ ਜੀ। ਕੋਈ ਸਟੈਂਡ ਵਾਲੀ ਗੱਲ ਹੀ ਨਹੀਂ ਕਰਦਾ।
ਨਾ, ਇਹ ਤਾਂ ਏਡੇ ਕਰਦਾ, ਇਹਦਾ ਨੀ ਸਟੈਂਡ ਹੈਗਾ। ਮੈਨੂੰ ਤਾਂ ਜੇ ਪਤਾ ਹੁੰਦਾ ਇਹ ਐਵੇਂ ਆਣਾ ਹੀ ਨਹੀਂ ਸੀਗਾ।
ਤਾਂ ਹੀ ਕਹਿੰਦੇ ਬਿਨਾਂ ਸਟੈਂਡ ਤੋਂ ਸਰਪੰਚ, ਇਹਦਾ ਕੋਈ ਸਟੈਂਡ ਨਹੀਂ। ਅਜੇ ਸਾਈਕਲ ਦਾ ਵੀ ਕਹਿੰਦੇ ਹੁੰਦਾ।
ਇਹਦਾ ਨੀ ਕੋਈ ਸਟੈਂਡ, ਇਹਨੇ ਨਵੇੜੀ ਨੀ ਹੈਗੀ ਫਿਰ ਕੋਈ ਕਿਸੇ ਪਾਸੇ ਲਾਈ ਨੀ।
ਬਸ ਆਹੀ ਕਰੀ ਜਾਂਦਾ। ਜੇ ਇਹ ਗੱਲ ਦੱਸਦੇ ਆ ਇਹ ਸੱਚੇ ਆ, ਜੇ ਇਹ ਦੱਸਦੇ ਇਹ ਸੱਚੇ ਆ। ਮਜਾਲੀ ਜੇ ਗੱਲ ਨਾ ਕੋਈ ਗੱਲ ਨਾ ਬਾਤ, ਪੌਣਾ ਘੰਟਾ ਹੋ ਗਿਆ।
ਅੱਛਾ, ਇਹਨੇ ਲਾਣੀ ਵੀ ਹੈ ਨੀ ਕਿਸੇ ਬੰਨੇ ਗੰਢੇ, ਇਹ ਅੱਧਾ ਦਾ ਹੀ ਆ ਸਰਪੰਚ।
ਇਹ ਤਾਂ ਮੈਨੂੰ ਲੱਗਦਾ ਇਹ ਵੋਟਾਂ ਹੀ ਦੇਖੀ ਜਾਂਦਾ।
ਇਹ ਏਦਾਂ ਹੀ ਹੋਣਾ ਕੁਛ।
ਸਰਪੰਚ ਸਾਹਿਬ ਆ ਜਾਓ।
ਹਾਂਜੀ, ਸੁਣ ਲਈ ਜੀ ਗੱਲ ਇਹਨਾਂ ਦੀ?
ਹਾਂਜੀ ਹਾਂਜੀ, ਸੁਣ ਲਈ।
ਹਾਂਜੀ, ਕਿੱਦਾਂ ਨਿਬੜੀ?
ਉਹ ਸਟੈਂਡ ਤਾਂ ਲਾਓ। ਜੇ ਸੱਚ ਅਸੀਂ ਸੱਚੇ ਸੱਚੇ ਆ ਜਾਂ ਅਸੀਂ ਸੱਚੇ ਆ, ਕਿਸੇ ਨੂੰ ਤਾਂ ਕਹੋ।
ਦੂਸਰੇ ਪਾਸੇ ਤਾਂ ਗੱਲ ਨਿਬੇੜੋ ਹੁਣ।
ਉਹ ਯਾਰ ਮੈਨੂੰ ਉਹ ਵੀ ਆਪਣੇ ਹੀ ਆ, ਤੁਸੀਂ ਵੀ ਮੈਨੂੰ ਆਪਣੇ ਹੀ ਆ, ਦੱਸ।
ਸਰਪੰਚ ਸਾਹਿਬ
ਹਾਂਜੀ,
ਨਿਬੇੜੋ ਗੱਲ ਕੋਈ, ਦੱਸੋ ਹੁਣ। ਇਹ ਤਾਂ ਦੋਵੇਂ ਪਾਸੇ ਕਹੀ ਜਾਂਦੇ।
ਮੇਰੀ ਗੱਲ ਸੁਣੋ, ਤੁਹਾਨੂੰ ਆਪਣੇ ਘਰ ਲਈ ਆਪੇ ਸਟੈਂਡ ਲੈਣਾ ਪੈਣਾ ਆ।
ਤੁਹਾਡਾ ਕੋਈ ਸਟੈਂਡ ਨਹੀਂ। ਮੋਟਰਸਾਈਕਲਾਂ ਸਾਈਕਲਾਂ ਨੂੰ ਸਭ ਨੂੰ ਸਟੈਂਡ ਹੁੰਦਾ, ਤੁਹਾਡਾ ਕੋਈ ਸਟੈਂਡ ਨਹੀਂ ਹੈਗਾ ਜੀ।
ਉਹ ਗੱਲ ਸੁਣੋ, ਮੈਂ ਤੁਹਾਨੂੰ ਜੇਲ੍ਹ ਕਰਾ ਦੇਵਾਂ ਹੁਣ ਵਿੱਚੇ ਤੁਹਾਨੂੰ ਵਿੱਚੇ ਨੂੰ ਹੈ। ਮੈਂ ਤਾਂ ਤੁਹਾਨੂੰ ਕਹਿੰਦਾ ਵੀ ਰਲ ਮਿਲ ਕੇ ਰਹੋ। ਸਟੈਂਡ ਨੂੰ ਹੁਣ ਮੈਂ ਤੁਹਾਨੂੰ ਕਿਤੇ
ਤੁਹਾਨੂੰ ਗੱਲ ਨਵੇੜਨ ਨੂੰ ਸੱਦਿਆ ਸੀ ਨਾ।
ਉਹ ਫਿਰ ਤੁਸੀਂ ਉਹ ਰਲ ਮਿਲ ਕੇ ਰਹਿ ਲਓ। ਮੈਂ ਤਾਂ ਇਹੀ ਕਹੂੰਗਾ ਰਲ ਮਿਲ ਕੇ ਰਹਿ ਲਓ ਹੁਣ।
ਆਹੋ
ਰਲ ਮਿਲ ਕੇ ਕਿਵੇਂ ਰਹਿ ਲਈਏ ਜਦ ਅਗਲੀ ਕਹਿੰਦੀ ਮੈਂ ਤਾਂ ਜੁਦਾ ਬਣਾਣੀ ਆ।
ਚਲੋ ਸਰਪੰਚ ਸਾਹਿਬ ਨਿਬੇੜੋ ਜਿੱਦਾਂ ਨਿਬੇੜੋ।
ਹੁਣ ਗੱਲ ਏਦਾਂ ਆ ਭਾਬੀ ਜੀ, ਦੇਖੋ ਜਿੱਦਣ ਤੁਹਾਡੇ ਘਰ ਵਾਲਾ ਘਰ ਆ ਗਿਆ ਨਾ, ਉਧਰ ਫਿਰ ਆਪਾਂ ਗੱਲ ਨਿਬੇੜਾਂਗੇ। ਹਜੇ ਜਿੱਦਾਂ ਤੁਸੀਂ ਚੱਲਦੇ ਆ ਉਵੇਂ ਚੱਲੋ, ਲੜਾਈ ਝਗੜਾ ਬੰਦ ਕਰੋ, ਠੀਕ ਹੈ ਨਾ? ਲੜੋ ਨਾ।
ਆਹੋ, ਜੇ ਬਣਾਈ ਚੱਲੋ ਇੱਕੋ ਹੀ ਥਾਂ।
ਹਾਂ ਹਾਂਜੀ, ਤੁਹਾਨੂੰ ਮਨਜ਼ੂਰ ਆ ਜੀ? ਪੁੱਛ ਲਓ ਇਹਨਾਂ ਨੂੰ।
ਮਨਜ਼ੂਰ ਆ ਤੁਹਾਨੂੰ?
ਹਾਂ ਠੀਕ।
ਤੁਹਾਨੂੰ ਮਨਜ਼ੂਰ ਆ ਜੀ?
ਹਾਂਜੀ ਮਨਜ਼ੂਰ ਹੈ।
ਚਲੋ ਬਸ।
ਚਲੋ ਠੀਕ ਹੈ ਜੀ, ਰਲ ਮਿਲ ਕੇ ਰਹੋ। ਚਲੋ ਚੰਗਾ ਭਾਜੀ, ਮੈਨੂੰ ਹੋਰ ਵੀ ਇੱਕ ਦੋ ਜਗ੍ਹਾ ਜਾਣਾ ਮੈਂ ਹੈ ਚੱਲਦਾ।
ਚਲੋ ਠੀਕ ਹੈ।
ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਮੈਂ ਵੇਟ ਲਾਂ।
ਦੇਖਿਆ ਸਰਪੰਚ, ਇਹਦਾ ਕੋਈ ਸਟੈਂਡ ਆ?
ਦਾ ਗੋਲ ਮੋਲ ਕਰਨਾ ਕਰਕੇ ਹੋ ਗਿਆ। ਚਲੋ ਹੁਣ ਪਕਾਈ ਜਾਓ ਬਾਬਾ ਜੀ ਇਕੱਠੇ, ਮੈਂ ਦੁਕਾਨ ਹੋਣਾ, ਮੈਂ ਦੁਕਾਨ ਬੰਦ ਕਰਕੇ ਆਇਆ। ਹੋਰ
ਹਾਂਜੀ, ਕੋਈ ਗੱਲ ਨਹੀਂ, ਜਾਓ।
ਮੇਰੀ ਗੱਲ ਸੁਣੋ ਤੁਸੀਂ, ਇਹ ਸਰਪੰਚ ਦਾ ਕੋਈ ਸਟੈਂਡ ਨਹੀਂ ਹੈਗਾ, ਆਪਣੇ ਘਰ ਦਾ ਤੁਸੀਂ ਆਪੇ ਸਟੈਂਡ ਲਓ। ਤੁਸੀਂ ਮੇਰੀਆਂ ਭੈਣਾਂ ਰਲ ਕੇ ਰਹੋ, ਕੀ ਕਿੰਨਾ ਕੁ ਕੰਮ ਹੁੰਦਾ ਹੈ।
ਭੈਣ ਜੀ, ਮੈਂ ਤਾਂ ਕੁਛ ਨਹੀਂ ਕਿਹਾ, ਚਲੋ ਕੋਈ ਗੱਲ ਨਹੀਂ, ਜੋ ਹੋ ਗਈ ਅੱਗੇ ਤੋਂ ਕੋਈ ਗੱਲ ਨਹੀਂ।
ਆਹੋ, ਤੁਸੀਂ ਰਲ ਮਿਲ ਕੇ ਦੋਏ ਜਣੀ ਆਪਣਾ ਕੰਮ ਕਰ ਲਿਆ ਕਰੋ, ਲੜਾਈ ਕਿਹੜੀ ਗੱਲ ਦੀ ਹੈ?
ਹੋਰ ਕਿਆ, ਇਹ ਤਾਂ ਗੱਲ ਹੈਗੀ ਹੈ।
ਹਾਂ।
ਚਲੋ ਠੀਕ ਆ, ਰਲ ਮਿਲ ਕੇ ਕਰ ਲਿਆ ਕਰਾਂਗੇ।
ਆਹੋ, ਫਿਰ ਉਹੀ ਤਾਂ ਗੱਲ ਆ।
ਐਵੇਂ ਹੀ ਆਪਣੇ ਘਰ ਦੀਆਂ ਗੱਲਾਂ ਕਾਹਨੂੰ ਇੰਨੀਆਂ ਵਧਾਉਣੀਆਂ।
ਉਹੀ ਤਾਂ ਗੱਲ ਆ ਫਿਰ। ਚਲੋ ਮੈਂ ਫਿਰ ਚੱਲਦੀ ਆ। ਹੈਂ।
ਨਹੀਂ, ਬੈਠੋ ਪੰਜ ਸਾਹਿਬ, ਮੈਂ ਹੁਣ ਚਾਹ ਦਾ ਘੁੱਟ ਬਣਾਉਣੀ ਆ।
ਨਾ ਬੈਠੋ ਦੀ ਤੁਸੀਂ ਵੀ, ਮੈਂ ਬਣਾਉਣੀ ਹੈ ਚਾਹ।
ਨਹੀਂ, ਕੋਈ ਨੀ, ਮੈਂ ਬਣਾ ਲੈਂਦੀ ਹਾਂ, ਕਿਹੜਾ ਟਾਈਮ।
ਨਾ ਕੋਈ ਗੱਲ ਨਹੀਂ, ਮੈਂ ਬਣਾ ਲੈਂਦੀ ਆ।
ਉਹ ਨਹੀਂ, ਛੱਡੋ ਭੈਣ ਜੀ, ਮੈਂ ਨਹੀਂ ਪੀਣੀ ਚਾਹ, ਤੁਸੀਂ ਫੇਰ ਨਾ ਹੱਥੇ ਲੜ ਪਿਓ, ਮੈਂ ਚੱਲਦੀ ਆ। ਠੀਕ ਆ।
ਦੱਸ।